ਥਾਣਾ ਗੁਰਾਇਆ ਦੇ ਪਿਛਲੇ ਪਾਸੇ ਪਿੰਡ ਅੱਟਾ ਵਿਖੇ ਦੇਰ ਰਾਤ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ ਹੈ, ਜਿੱਥੇ ਕਾਂਗਰਸੀ ਆਗੂ ਦੇ ਘਰ ਉੱਪਰ ਹਮਲਾਵਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਅਤੇ ਦੋ ਗੋਲੀਆਂ ਵੀ ਚਲਾਉਣ ਦੇ ਦੋਸ਼ ਲੱਗੇ ਹਨ। ਹਮਲਾਵਰਾਂ ਵੱਲੋਂ ਇੱਕ ਗੱਡੀ ਦੀ ਵੀ ਭੰਨਤੋੜ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਂਗਰਸੀ ਆਗੂ ਮੱਖਣ ਸਿੰਘ ਮੱਲੀ ਨੇ ਦੱਸਿਆ ਕਿ ਉਹ ਆਪਣੇ ਘਰ 'ਚ ਸੁੱਤੇ ਹੋਏ ਸਨ। ਉਹਨਾਂ ਦੇ ਮੁੰਡੇ ਅੰਮ੍ਰਿਤਪਾਲ ਨੂੰ ਪਿੰਡ ਦਾ ਹੀ ਨੌਜਵਾਨ ਤਰਨਵੀਰ ਛੱਡਣ ਲਈ ਆਪਣੀ ਸਫਾਰੀ ਗੱਡੀ 'ਚ ਆਇਆ। ਜਿਵੇਂ ਹੀ ਉਹ ਘਰ ਦੇ ਬਾਹਰ ਪਹੁੰਚੇ ਤਾਂ ਮਗਰ ਹੀ ਪੰਜ ਛੇ ਮੋਟਰਸਾਈਕਲਾਂ ਤੇ ਇੱਕ ਕਾਰ 'ਚ ਪੰਦਰਾਂ ਤੋਂ ਵੀਹ ਹਮਲਾਵਰ ਪਿੰਡ 'ਚ ਸ਼ਰੇਆਮ ਟੁਕਾਏ ਗੜਾਸੇ, ਕਿਰਪਾਨਾਂ ਅਤੇ ਹੋਰ ਹਥਿਆਰ ਲਹਿਰਾਉਂਦੇ ਹੋਏ ਉਹਨਾਂ ਦੇ ਘਰ ਪਹੁੰਚੇ, ਜਿਨ੍ਹਾਂ ਨੇ ਹਥਿਆਰਾਂ ਨਾਲ ਉਹਨਾਂ ਦੇ ਘਰ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਕਰਦੇ ਹੋਏ ਸਫਾਰੀ ਗੱਡੀ ਦੀ ਤੋੜ ਭੰਨ ਕੀਤੀ ਤੇ ਉਹਨਾਂ ਦੇ ਘਰ ਵਿੱਚ ਬੁਰੀ ਤਰੀਕੇ ਨਾਲ ਤੋੜ ਭੰਨ ਕੀਤੀ। ਉਹਨਾਂ ਦਾ ਸਾਰਾ ਪਰਿਵਾਰ, ਜਿਨ੍ਹਾਂ ਵਿੱਚ ਮਹਿਲਾਵਾਂ ਵੀ ਸ਼ਾਮਲ ਸਨ, ਸਾਰੇ ਘਰ ਵਿੱਚ ਮੌਜੂਦ ਸਨ, ਜਿਨ੍ਹਾਂ 'ਚ ਦਹਿਸ਼ਤ ਦਾ ਮਾਹੌਲ ਹੈ। ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਕਿ ਮੌਕੇ ਤੇ ਪਹੁੰਚੀ ਪੁਲਿਸ, ਪਰ ਹਮਲਾਵਰ ਉਦੋਂ ਤੱਕ ਫਰਾਰ ਹੋ ਗਏ, ਜਿਨ੍ਹਾਂ ਵਿੱਚ ਕਈ ਹਮਲਾਵਰਾਂ ਨੂੰ ਪਛਾਣਿਆ ਵੀ ਹੈ। ਉਹਨਾਂ ਕਿਹਾ ਕਿਸ ਕਰਕੇ ਇਹ ਗੁੰਡਾਗਰਦੀ ਹੋਈ ਹੈ, ਇਸ ਬਾਰੇ ਉਹਨਾਂ ਨੂੰ ਨਹੀਂ ਪਤਾ। ਜਦੋਂ ਪੁਲਿਸ ਦੋਸ਼ੀਆਂ ਨੂੰ ਫੜੇਗੀ ਤਾਂ ਇਸ ਗੱਲ ਦਾ ਖੁਲਾਸਾ ਹੋਵੇਗਾ। ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਗੁਰਾਇਆ ਥਾਣੇ ਦੇ ਬਿਲਕੁਲ ਮਗਰਲੇ ਪਾਸੇ ਅੱਟਾ ਪਿੰਡ ਵਿੱਚ ਹੋਈ ਇਸ ਗੁੰਡਾਗਰਦੀ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲ ਖੜ੍ਹੇ ਹੋ ਗਏ ਹਨ। ਪਰਿਵਾਰ ਨੇ ਪੁਲਿਸ ਤੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਗੁੰਡਾਗਰਦੀ ਦੀ ਸੀਸੀਟੀਵੀ ਵੀ ਪੁਲਿਸ ਨੂੰ ਦੇ ਦਿੱਤੀ ਹੈ।
ਹਾਂਜੀ ਭਾਜੀ।
ਮੇਰਾ ਨਾਮ ਭਾਈ ਤਰਨਵੀਰ ਆ, ਸਨ of Lekhraj, ਅੱਟੇ ਦਾ ਹੀ ਆ ਮੈਂ ਰਹਿਣ ਵਾਲਾ। ਠੀਕ, ਮੈਂ ਗੇੜਾ ਲਾ ਕੇ ਆਇਆ ਸੀ ਜਲੰਧਰੋਂ। ਮੈਂ ਉੱਥੇ ਮੋੜ 'ਤੇ ਖੜ੍ਹਾ ਸੀਗਾ। ਜਦੋਂ ਮੈਂ ਖੜ੍ਹਾ, ਮੇਰੇ ਨਾਲ ਮੁੰਡਾ ਮਿੱਤਰ ਸੀ ਮੇਰਾ ਅੰਮ੍ਰਿਤ, ਅਤੇ ਅਸੀਂ ਖੜ੍ਹੇ ਸੀ ਦੋਨੇ ਜਾਣੇ, ਅਤੇ ਪਿੱਛੋਂ ਪੰਦਰਾਂ ਵੀਹ ਜਣੇ ਆਏ ਮੋਟਰ ਵਾਲਿਆਂ ਦੇ, ਇੱਕ ਗੱਡੀ ਆਈ ਅਤੇ ਮੈਂ ਡਰ ਕੇ ਗੱਡੀ ਗਾਂਹ ਨੂੰ ਕਰ ਲਈ, ਇੱਥੇ ਲੈ ਕੇ ਆਇਆ ਮੋਹਰੇ 'ਤੇ ਹੀ ਗੱਡੀ। ਉਹਨਾਂ ਨੇ ਸ਼ੀਸ਼ਾ ਭੰਨ ਦਿੱਤਾ ਗੱਡੀ ਦਾ ਆਣ ਕੇ ਪੈਂਦੀ ਸੱਟੇ ਹੀ, ਅਤੇ ਮੈਂ ਗੱਡੀ ਮੋਹਰੇ ਦੜਾਈ, ਉਹ ਮਗਰ ਪੈ ਗਏ ਸਾਰੇ ਜਣੇ, ਮਗਰ ਇੱਦਾਂ ਹੀ ਗਏ ਉੱਥੇ ਤਾਈਂ। ਫਿਰ ਆਣ ਕੇ ਗਾਲਾਂ ਗੂਲਾਂ ਕੱਢਣ ਲੱਗ ਪਏ, ਇੱਦਾਂ ਕਰ ਦਿਆਂਗੇ, ਉੱਦਾਂ ਕਰ ਦਿਆਂਗੇ ਤੁਹਾਡੀ। ਫਿਰ ਉਹਨਾਂ ਨੇ ਦਰਵਾਜ਼ੇ ਪਾੜੇ, ਦਰਵਾਜ਼ੇ ਪਾੜੇ, ਫਿਰ ਫੋਨ ਫੋਨ 'ਤੇ ਗਾਲਾਂ ਵੀ ਕੱਢਦੇ ਆ ਫੋਨ ਕਰ ਕਰਕੇ ਸਾਨੂੰ। ਮੇਰੀ ਕੋਈ ਲਾਗ ਡਾਟ ਨਹੀਂ ਵਿੱਚ, ਮੇਰੀ ਗੱਡੀ ਵੀ ਭੰਨ ਦਿੱਤੀ ਉਹਨਾਂ ਨੇ ਅਤੇ ਉਹਨਾਂ ਨੇ ਗੋਲੀ ਵੀ ਚਲਾਈ। ਟਕੂਏ ਸੀ ਉਹਨਾਂ ਕੋਲ ਬੜੇ ਬੜੇ, ਉਹ ਜ਼ੋਰ ਜ਼ੋਰ ਨਾਲ ਮਾਰਦੇ ਸੀਗੇ। ਗੱਡੀ ਦੇ ਮਾਰਿਆ, ਗੱਡੀ ਦੇ ਮਾਰਿਆ ਸ਼ੀਸ਼ਾ, ਇੱਥੇ ਸ਼ੀਸ਼ੇ ਮਾਰਦਾ, ਟਕੂਆ ਪਾੜ ਦਿੱਤਾ ਸ਼ੀਸ਼ਾ।
ਨਸ਼ਾ ਚਿੱਟਾ ਪੀਤਾ ਸੀ ਸਾਰਿਆਂ ਨੇ, ਚਿੱਟਾ ਪੀਤਾ ਸੀ ਸਾਰਿਆਂ ਨੇ ਭਾਈ ਯਾਰ।
ਸਾਰੇ ਪੰਦਰਾਂ ਵੀਹ ਜਾਣੇ ਸੀਗੇ, ਕਿੰਨੇ ਜਾਣੇ ਆਏ ਸੀ ਇੱਥੇ, ਗੱਡੀ ਆਈ ਸੀ ਇੱਕ।
ਜੀ ਭਾਜੀ, ਕੀ ਨਾਮ ਆ ਤੁਹਾਡਾ?
ਭਾਈ ਮੇਰਾ ਨਾਂ ਜਸਕਰਨ ਸਿੰਘ ਵਾ ਤੇ ਮੇਰੇ ਡੈਡੀ ਦਾ ਨਾਂ ਕੁਲਵਿੰਦਰ ਸਿੰਘ ਵਾ, ਠੀਕ ਹੈ ਜੀ। ਅਸੀਂ ਮੈਂ ਤੇ ਮੇਰਾ ਫਰੈਂਡ ਅਸੀਂ ਇੱਥੇ ਆਪਣੇ ਘਰਾਂ ਦੇ ਬਾਹਰ ਖੜ੍ਹੇ ਸੀਗੇ। ਇੱਧਰੋਂ ਮੁੰਡਿਆਂ ਦੀ ਡਾਰ ਤੇ ਡਾਰ ਆਈ, ਪੰਦਰਾਂ ਵੀਹ ਜਾਣੇ ਸੀਗੇ, ਉਹਨਾਂ ਨੇ ਆਉਂਦਿਆਂ ਨੇ ਸਾਡੇ ਤੇ ਹਮਲਾ ਕਰਤਾ। ਅਸੀਂ ਭੱਜ ਕੇ ਆਪਣੇ ਘਰਾਂ ਦੇ ਅੰਦਰ ਵੜੇ, ਉਹ ਬਾਹਰੋਂ ਟਕੂਏ ਟੂਏ ਲੈ ਕੇ ਆਏ ਸੀ, ਆਹ ਚਾਦਰਾਂ ਚੁਦਰਾਂ ਪਾੜ ਕੇ ਚਲ ਗਏ ਸਾਡੇ ਘਰੇ ਜੀ।
ਗੱਡੀ ਦਾ
ਆ ਰੰਜੀ ਸਾਡੀ ਕੋਈ ਰੰਜਿਸ਼ ਨਹੀਂ ਸੀ ਭਾਈ ਯਾਰ, ਸਾਡਾ ਤਾਂ ਕੋਈ ਲੈਣਾ ਦੇਣਾ ਵੀ ਨਹੀਂ ਸੀ ਉਹਨਾਂ ਦੇ ਨਾਲ।
ਕੋਈ ਰੰਜਿਸ਼ ਸੀਗੀ ਭਾਜੀ?
ਤੇ ਆਹ ਗੱਡੀ ਦਾ ਸ਼ੀਸ਼ਾ ਭੰਨ ਗਿਆ, ਦੇਖ ਲਓ ਸਾਡੇ ਸਾਹਮਣੇ ਹੀ ਹੈ ਜੀ।
ਪੁਲਿਸ ਨੂੰ ਇਨਫੋਰਮ ਕਰਤਾ?
ਪੁਲਿਸ ਨੂੰ ਕਰਤਾ ਇਨਫੋਰਮ, ਪੁਲਿਸ ਆ ਕੇ ਦੇਖ ਗਈ ਆ ਮੌਕਾ ਜੀ ਸਾਰਾ ਕੁਛ।
ਆ ਇੱਕ ਸੀਗਾ ਜੰਡੀਆ ਸੀਗਾ ਇੱਥੇ ਜੰਡ ਦਾ, ਇੱਕ ਮੁੰਡਾ ਸੁੱਖਾ ਸੁੱਖਾ ਉਹ ਇਟਲੀ ਦੇ ਵਿੱਚ ਵਾ, ਉਹ ਸੀਗਾ ਬਸ ਜੀ, ਹੋਰ ਨਹੀਂ। ਉਹ ਮੁੰਡਾ ਬਾਹਰ ਬੈਠਾ ਇਟਲੀ 'ਚ ਤੇ ਜਿਹੜਾ ਇੱਥੇ ਮੁੰਡਾ ਸੀ ਉਹ ਜੰਡ ਦਾ ਹੈਗਾ।
ਹਾਂਜੀ ਜੀ, ਮੈਂ ਅੱਟੇ ਤੋਂ ਮੱਖਣ ਸਿੰਘ ਬੋਲਦਾ ਜੀ। ਸਾਡੇ ਘਰ ਤੇ ਹਮਲਾ ਕੀਤਾ ਗਿਆ ਦਸ ਪੰਦਰਾਂ ਬੰਦਿਆਂ ਨੇ, ਅਣਪਛਾਤੇ ਬੰਦੇ ਆ, ਦੋ- ਇੱਕ ਦੋ ਕੁ ਪਛਾਣੇ ਵੀ ਆ ਵਿੱਚੋਂ। ਉਹਨਾਂ ਉਹਨਾਂ ਦੇ ਪਛਾਣਨ ਤੇ ਮੈਂ ਅੰਦਰ ਸੀਗਾ, ਮੁੰਡੇ ਨੂੰ ਮਤਲਬ ਪਏ ਉਹ ਬਾਹਰੋਂ ਨੱਠ ਕੇ ਤੇ ਮੁੰਡਾ ਅੰਦਰ ਆ ਵੜਿਆ ਨੱਠ ਕੇ। ਉਹਨੇ ਸਾਡੇ ਗੇਟਾਂ 'ਚ ਸਾਡੇ ਅਮ, ਕਿਰਪਾਨਾਂ ਮਾਰੀਆਂ, ਸਾਡੇ ਅ, ਇੱਕ ਸ਼ੈੱਡ ਜਿਹੀ ਸੀ ਉਹ 'ਚ ਮਾਰੀਆਂ, ਦੋ ਫਾਇਰ ਕੀਤੇ ਇੱਥੇ ਹੀ ਕਰਕੇ। ਜਦੋਂ ਅਸੀਂ ਮਤਲਬ ਬਾਹਰ ਨਿਕਲਦੇ ਸੀ ਤਾਂ ਉਹ ਨੱਠਦੇ ਸੀ ਮੋਹਰ ਨੂੰ ਕਦੇ ਪਿੱਛੇ ਨੂੰ। ਇਦਾਂ ਕਰਦੇ ਕਰਦੇ ਪੰਜ ਸੱਤ ਮਿੰਟ ਉਹਨੇ ਖੂਬ ਸਾਡੇ ਉੱਤੇ ਨੰਗਾ ਨਾਚ ਕੀਤਾ ਜੀ ਗੁੰਡਾਗਰਦੀ ਦਾ।
ਪੁਲਿਸ ਵੀ ਆਈ ਸੀ?
ਪੁਲਿਸ ਆਈ ਸੀ, ਮੌਕਾ ਦੇਖ ਕੇ ਚਲੇ ਗਈ। ਦੋ ਤਿੰਨ ਕੁ ਮਿੰਟ ਬਾਅਦ ਹੀ ਆ ਗਈ। ਉਹ ਪਿੰਡ ਚੋਂ ਜਿੱਧਰੋਂ ਪੁਲਿਸ ਆਈ ਉਹ ਦੂਏ ਪਾਸੇ ਨੂੰ ਨਿਕਲ ਗਿਆ।
ਕੋਈ ਰੰਜਿਸ਼ ਵਗੈਰਾ ਸੀਗੀ ਅੰਕਲ?
ਰੰਜਿਸ਼ ਦਾ ਹੁਣ ਜੀ ਪਤਾ ਲੱਗੂ ਸਵੇਰੇ ਉਹਨਾਂ ਨੂੰ, ਜੇ- ਜਿਹੜਾ ਕੋਈ ਬੰਦਾ ਫੜ ਹੋਊ ਫਿਰ ਪਤਾ ਲੱਗੂ ਕੀ ਗੱਲ ਹੈ, ਕਾਹਤੇ ਆਏ ਆ।
ਜਿਹੜੇ ਪਛਾਣ ਆਏ ਪਛਾਣੇ ਆ ਤੁਸੀਂ, ਨਾਮ ਵਗੈਰਾ ਪਤਾ ਉਹਨਾਂ ਦਾ?
ਉਹ ਹਾਂਜੀ, ਇੱਕ ਉਹ ਮੁੰਡਾ ਦੱਸਦਾ, ਮੁੰਡੇ ਨੇ ਪਛਾਣਿਆ, ਜੰਡ ਦਾ ਮੁੰਡਾ ਆਇਆ ਉਹ ਜੰਡੀਆ ਕਰਕੇ ਸੱਦਦੇ ਉਹਨੂੰ।